ਪਰਮੇਸ਼ਰ ਪੂਰਨ ਸ਼ਕਤੀਵਾਨ ਕੀ ਜੈ ਹੋ। ਆਪ ਸ਼ਕਤੀ ਸਦਕਾ ਭਗਵਾਨ ਗੁਰੂ ਗਿਆਨਨਾਥ ਮਹਾਰਾਜ ਚਾਨਣ ਦੇ ਰੂਪ ਪ੍ਰਗਟ ਕਰ ਗਏ ਗੁਰੂ ਗਰੀਬ ਨਵਾਜ। ਆਪ ਕੀ ਸ਼ਕਤੀ ਸਦਕਾ ਭਗਵਾਨ ਗੁਰੂ ਗਿਆਨਨਾਥ ਮਹਾਰਾਜ ਚਾਨਣ ਦੇ ਰੁੱਖ ਪ੍ਰਗਟ ਕਰ ਗਏ ਗੁਰੂ ਗਰੀਬ ਨਵਾਜ। ਜੋ ਕੁਝ ਮਨ ਵਿੱਚ ਧਾਰ ਕੇ ਆਉਂਦੇ ਸੇਵਕ ਸ਼ਰਧਾਵਾਨ, ਸਤਿਗੁਰ ਸਭ ਨੂੰ ਬਖਸ਼ਦੇ ਮਨ ਇੱਛਾ ਵਰਦਾਨ। ਭਗਤ ਜਨਾਂ ਦੀ ਹਰ ਇੱਕ ਮੁਸ਼ਕਲ ਸਤਿਗੁਰੂ ਕਰਦੇ ਹੱਲ, ਪੌਣਾਂ ਦੇ ਸਾਰ ਸਤਿਗੁਰੂ ਸੁਣ ਦਿਲਾਂ ਦੀ ਗੱਲ। ਆਦਿ ਪੁਰਖ ਦੇ ਦਰਸ਼ਨ ਨੂਰੀ ਸ਼ਬਦੋ ਗੁਰੂ ਕਰਾਉਣ ਛਮਾਨ। ਵਾਲਮੀਕ ਭਗਵਾਨ ਦਾ ਸਤਿਗੁਰ ਦੇ ਸਿਰ ਹੱਥ, ਗੁਰੂ ਗਿਆਨਨਾਥ ਗੁਰੂ ਵਾਲਮੀਕ ਦੀ ਜੋਤੀ ਨੇ ਪ੍ਰਤੱਖ। ਇੱਕ ਮਨ ਹੋ ਕੇ ਭਗਤੋ ਬੋਲੋ ਵਾਲਮੀਕ ਭਗਵਾਨ ਕੀ। ਗੁਰੂ ਗਿਆਨਨਾਥ ਜੀ ਗੁਰ ਪਰਮੇਸ਼ਰ ਪੂਰਨ ਸ਼ਕਤੀਵਾਨ ਕੀ। ਗੁਰੂ ਵਾਲਮੀਕ ਤੋਂ ਸਤਿਗੁਰੂ ਜੀ ਨੂੰ ਸ਼ਕਤੀ ਦਾ ਵਰਦਾਨ, ਉਹ ਸ਼ਕਤੀ ਜੋ ਸਤਿਗੁਰ ਬਖਸ਼ਣ ਜਗ ਨੂੰ ਜੀਵਨ ਦਾਨ। ਕੌਮੀ ਯੋਧਿਆਂ ਭਗਤ ਜਨਾਂ ਨੂੰ ਕੋਟ ਕੋਟ ਪ੍ਰਣਾਮ, ਨਾਮ ਕੌਮ ਦਾ ਰੋਸ਼ਨ ਕਰ ਗਏ ਜੋ ਜੋ ਦੇ ਵਰਿਆਮ। ਧੰਨ ਧੰਨ ਦਾਨੀ ਆਦਿਵਾਸੀਏ ਧਰਮੀ ਯੋਧੇ ਸ਼ਰਧਾਵਾਨ, ਤੀਰਥ ਉੱਤੇ ਸਤਿਗੁਰ ਦਾ ਜਿਨ੍ਹਾਂ ਸਿਖਰੇ ਚਾੜਿਆ ਤਪਸਥਾਨ। ਗੁਰੂ ਵਾਲਮੀਕ ਭਗਵਾਨ ਦੀ ਜਿਸ ਥਾਂ ਕਰਾਮਾਤੀ ਕਰਤਾਰੀ ਸ਼ਕਤੀ, ਕੌਮ ਦੀ ਖਾਤਰ ਸਤਿਗੁਰੂ ਦੀ ਜਿੱਥੇ ਚੜ੍ਹਦੀ ਕਲਾ ਨਿਆਰੀ ਸ਼ਕਤੀ। ਜਿੱਥੋਂ ਲੈ ਕੇ ਸ਼ਕਤੀ ਭਗਤੀ ਆਦਿਵਾਸੀ ਬਲਵਾਨ ਬਣੇ ਨੇ, ਕੌਮ ਦੀ ਖਾਤਰ ਸੰਤ ਕੌਮ ਦੇ ਸੇਵਕ ਤੋਂ ਦਰਬਾਨ ਬਣੇ ਨੇ। ਕਲਯੁਗ ਰਥ ਹੈ ਅਗਣ ਦਾ ਸੁੱਟ ਰਿਆ ਗਿਆਨ ਸਤਿਗੁਰੂ ਵਰਖਾ ਕਰ ਦੋ ਨਾਮ ਦੀ ਸਰਨਾ ਜੈ ਸੰਸਾਰ। ਸ਼ਰਧਾ ਦੇ ਸੰਗ ਸਭ ਨੂੰ ਬਖਸ਼ੋ ਮੁਕਤੀ ਦਾਨ, ਚੜ੍ਹਦੀ ਕਲਾ ਕੌਮ ਨੂੰ ਬਖਸ਼ੋ ਅਰਜ ਕਰਨ ਸੇਵਕ ਨਿਰਮਾਨ। ਇੱਕ ਮਨ ਹੋ ਕੇ ਭਗਤੋ ਬੋਲੋ ਵਾਲਮੀਕ ਭਗਵਾਨ ਕੀ। ਗੁਰੂ ਗਿਆਨਨਾਥ ਜੀ ਗੁਰ ਪਰਮੇਸ਼ਰ ਪੂਰਨ ਸ਼ਕਤੀਵਾਨ ਕੀ ਜੈ ਹੋ। ਗੁਰੂ ਗਿਆਨਨਾਥ ਜੀ ਗੁਰ ਪਰਮੇਸ਼ਰ ਸਤਿਗੁਰ ਸ਼ਕਤੀਵਾਨ ਪਿਆਰੇ, ਭਗਤ ਜਨਾਂ ਦੀ ਤਿਲ ਫੁੱਲ ਭੇਟਾ ਕਰ ਲੋ ਗੁਰ ਪ੍ਰਵਾਨ ਪਿਆਰੇ। ਦਰ ਤੇ ਆਇਆ ਭਗਤ ਜਨਾਂ ਦੀਆਂ ਆਸਾਂ ਅਤੇ ਮੁਰਾਦਾਂ ਪੂਰੋ, ਧੀਆਂ ਪੁੱਤ ਸਾਗ ਸਦੀਵੀ ਕਿਸਮਤ ਕੇਸਰ ਨਾਲ ਸੰਧੂਰੋ। ਰੁਤਬੇ ਖੁਸ਼ੀਆਂ ਸ਼ਾਨ ਤੇ ਸੋਭਾ ਬਖਸ਼ੋ ਗੁਰ ਪਰਿਵਾਰਾਂ ਅੰਦਰ, ਪਿਆਰ ਦੀਆਂ ਕਲੀਆਂ ਫੁੱਲ ਮਹਿਕਣ ਘਰਾਂ ਦੀਆਂ ਗੁਲਜ਼ਾਰਾਂ ਅੰਦਰ। ਜਹਾਂ ਜਹਾਂ ਵਸਣ ਭਗਤ ਆਪਕੇ ਸਿਰ ਕੀ ਸ਼ਰਧਾਵਾਨ ਸਤਿਗੁਰੂ, ਅੰਗ ਸੰਗ ਰਹਿ ਕੇ ਸਦਾ ਉਹਨਾਂ ਨੂੰ ਕਰ ਦੋ ਜੀਵਨ ਦਾਨ ਸਤਿਗੁਰੂ। ਜਗਤ ਗੁਰੂ ਗੁਰੂ ਗਿਆਨਨਾਥ ਜੀ ਪੂਰਨ ਦੀ ਅਰਦਾਸ ਸਤਿਗੁਰੂ। ਕਲਯੁਗ ਦੇ ਹਰ ਜੀਵਨ ਬਖਸ਼ੋ ਕਿਰਦਾਰਾਂ ਦੀ ਰਾਸ ਸਤਿਗੁਰੂ। ਸ਼ਰਧਾ ਦੇ ਸੰਗ ਭਗਤੋ ਬੋਲੋ ਵਾਲਮੀਕ ਭਗਵਾਨ ਕੀ। ਗੁਰੂ ਗਿਆਨਨਾਥ ਜੀ ਗੁਰ ਪਰਮੇਸ਼ਰ ਪੂਰਨ ਸ਼ਕਤੀਵਾਨ ਕੀ ਜੈ ਹੋ। ਸਤਿਗੁਰ ਦੇ ਸ਼ਰਧਾਲੂਆਂ ਦੀ ਸਦਾ ਸਦਾ ਸੰਸਾਰ ਚ ਜੈ ਹੋ। ਸ਼ਬਦ ਗੁਰੂ ਸੰਗ ਜੁੜਿਆਂ ਤਾਈਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਨੇ। ਦੇ ਮਹਾਂਵਾਕਾਂ ਅਨੁਸਾਰ ਆਪ ਜੀ ਦੇ ਦਾ ਘਰ ਦੇ ਸ਼ਰਧਾਵਾਨ ਭਾਈ ਸਾਹਿਬ ਭਾਈ ਚਰਨਾ ਸਿੰਘ, ਇਹਨਾਂ ਦੇ ਧਰਮ ਪਤਨੀ ਕੁਲਵਿੰਦਰ ਕੌਰ, ਇਹਨਾਂ ਦੀ ਫੁਲਵਾੜੀ ਵਿੱਚੋਂ ਇਹਨਾਂ ਦੇ ਸੁਪੁੱਤਰ ਜਗਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਪੁੱਤਰੀ ਸੁਨੀਤਾ ਰਾਣੀ ਤਥਾ ਛੋਟੇ ਵੱਡੇ ਪਰਿਵਾਰ ਵੱਲੋਂ ਆਪ ਜੀ ਦੀ ਅੰਮ੍ਰਿਤਮਈ ਗੁਰਬਾਣੀ ਦੇ ਜਾਪ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਕਰਵਾਏ ਗਏ। ਆਪ ਜੀ ਨੇ ਭਾਈ ਸਾਹਿਬ ਭਾਈ ਚਰਨਾ ਸਿੰਘ ਦੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਬੱਚਿਆਂ ਨੂੰ ਵਿੱਦਿਆ ਦੀਆਂ ਦਾਤਾਂ, ਉੱਚੇ ਅਹੁਦੇ, ਰੁਤਬੇ, ਨੌਕਰੀਆਂ ਬਖਸ਼ਿਸ਼ ਕਰਨੀਆਂ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਰੁਮਾਲੇ ਪੋਸ਼ਾਕੇ ਭੇਟਾ ਕੀਤੇ ਗਏ। ਗ੍ਰੰਥੀ ਸੇਵਾਦਾਰਾਂ ਦੇ ਵਾਸਤੇ ਚੋਲੇ ਸਰੋਪੇ ਭੇਟਾ ਕੀਤੇ ਗਏ। ਆਪ ਜੀ ਨੇ ਅੰਗੀਕਾਰ ਕਰਨੇ, ਸੇਵਾਦਾਰਾਂ ਦੇ ਲੋਕ ਪਰਲੋਕ ਪਰਦੇ ਕਜਨੇ। ਆਪ ਜੀ ਨੂੰ ਪਰਿਵਾਰ ਵੱਲੋਂ ਬੇਅੰਤ ਮਾਇਆ ਭੇਟਾ ਕੀਤੀ ਗਈ ਹੈ। ਸ੍ਰੀ ਸਹਿਜ ਪਾਠ ਜੀ ਦੀ ਮਾਇਆ ਮੋਹ ਭੇਟਾ ਕੀਤੀ। ਆਪ ਜੀ ਨੇ ਅੰਗੀਕਾਰ ਕਰਨੇ, ਖਜ਼ਾਨੇ ਮਾਲੋ ਮਾਲ ਕਰਨੇ, ਸੰਗਤਾਂ ਦੀਆਂ ਤਿਲ ਫੁੱਲ ਭੇਟਾਵਾਂ ਮਨਜ਼ੂਰ ਕਰਨੀਆਂ, ਕਦਮ ਕਦਮ ਲੇਖੇ ਲਾਉਣਾ। ਪਰਿਵਾਰ ਵੱਲੋਂ ਆਪ ਜੀ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਲੰਗਰ ਸਜਾ ਕੇ ਹਾਜ਼ਰ ਕੀਤਾ। ਆਪ ਜੀ ਨੇ ਭੋਗ ਲਾਉਣਾ। ਲੱਗਿਆ ਭੋਗ ਸਤਸੰਗ ਤੰਦ ਰਸਨਾ ਲਾਇਕ ਹੋਵੇ, ਜੋ ਜੀ ਛਕੇ ਸੋਈ ਆਪ ਜੀ ਕਾ ਨਾਮ ਜੈ ਗੁਰੂ ਵਾਲਮੀਕ ਗੁਰੂ ਵਾਲਮੀਕ ਜਪੇ। ਆਪ ਜੀ ਦੀ ਅੰਮ੍ਰਿਤਮਈ ਗੁਰਬਾਣੀ ਆਦਿ ਤੋਂ ਮੱਧ ਮੱਧ ਤੋਂ ਲੈ ਕਰਕੇ ਅੰਤ ਤੱਕ ਪੜ੍ਹੀ ਸੁਣੀ ਗੁਰਬਾਣੀ ਸੱਚਖੰਡ ਪ੍ਰਵਾਨ ਕਰਨੀ। ਅੱਗੇ ਤੋਂ ਸ਼ੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੇ ਬਲ ਬਖਸ਼ਿਸ਼ ਕਰਨੇ, ਮਤ ਬੁੱਧੀ ਗਿਆਨ ਧਿਆਨ ਬਖਸ਼ਿਸ਼ ਕਰਨਾ। ਗ੍ਰੰਥੀ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਗੁਰੂ ਵਾਲਮੀਕੀ ਜੀ ਮਹਾਰਾਜ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਆਪ ਜੀ ਦੇ ਦਰ ਕਰਦੇ ਸਤਿਗੁਰੂ ਵਾਲਮੀਕ ਮਹਾਰਾਜ ਸੇਵਾਦਾਰ ਸ਼ਰਧਾਲੂ ਆਪ ਜੀ ਦੇ ਭਗਤ ਜਨ ਸੰਤ ਮਹਾਂਪੁਰਸ਼ ਬਾਬਾ ਸੰਤ ਮਹਾਂਪੁਰਸ਼ ਬ੍ਰਹਮ ਸੰਤ ਗੁਰੂ ਪਰਮਿੰਦਰ ਦਾਸ ਜੀ ਮਹਾਰਾਜ ਇਸ ਗ੍ਰਹਿ ਦੇ ਵਿੱਚ ਪਹੁੰਚੇ ਹਨ। ਆਪਣੇ ਪ੍ਰਵਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਆਪ ਜੀ ਦੇ ਗੁਰਬਾਣੀ ਦੇ ਜਾਪ ਕਰਵਾਏ। ਗੁਰੂ ਵਾਲਮੀਕ ਮਹਾਰਾਜ ਸੰਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਭਜਨ ਕਰਨ ਦਾ ਪ੍ਰਤਾਪ ਬਖਸ਼ਿਸ਼ ਕਰਨਾ। ਜਗਤ ਗੁਰੂ ਵਾਲਮੀਕ ਮਹਾਰਾਜ ਲੰਬੀ ਆਯੂ ਬਖਸ਼ਿਸ਼ ਕਰਨੀ, ਦੇਹ ਅਰੋਗਤਾ। ਜੋ ਗੁਰੂ ਦਰਬਾਰ ਦੀਆਂ ਸੰਗਤਾਂ ਆਪ ਜੀ ਦੇ ਹਜ਼ੂਰੀ ਦੇ ਵਿੱਚ ਪਹੁੰਚੀਆਂ, ਸਭ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨੀਆਂ, ਸਭ ਦੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਗੁਰੂ ਵਾਲਮੀਕ ਜੀ ਮਹਾਰਾਜ ਆਗਿਆ ਬਖਸ਼ਿਸ਼ ਕਰੋ, ਜੋ ਤੇਰੇ ਦਰ ਆਵੇ ਸਦਾ ਸੁਖ ਪਾਵੇ। ਗੁਰੂ ਵਾਲਮੀਕ ਅਵਿਨਾਸ਼ੀ ਕੱਟ ਚੁਰਾਸੀ, ਗੁਰੂ ਵਾਲਮੀਕ ਅਵਿਨਾਸ਼ੀ ਕੱਟ ਚੁਰਾਸੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਦੋਹਰਾ ਗੁਰੂ ਵਾਲਮੀਕ ਜੀ ਆਪ ਕਾ ਮੁਕਤੀ ਬਖਸ਼ੇ ਨਾਮ, ਸੂਰਜ ਚੰਦਾ ਆਪ ਕੋ ਕਰਤੇ ਹੈ ਪ੍ਰਣਾਮ। ਸੂਰਜ ਚੰਦਾ ਆਪ ਕੋ ਕਰਤੇ ਹੈ ਆਠ ਪਹਿਰ ਆਰਾਧੀਏ ਸੁਆਮੀ ਸਤਿਗੁਰ ਪੂਰਨ।
ਸਾਸ ਗਰਾਸ ਸਿਮਰਿਏ ਸ਼੍ਰੀ ਵਾਲਮੀਕ, ਸਾਸ ਗਰਾਸ ਸਿਮਰਿਏ ਸ਼੍ਰੀ ਵਾਲਮੀਕ। ਕਰੇ ਜੋ ਉਸ ਦੀ ਬੰਦਗੀ, ਜਪੇ ਜੋ ਸਦਾ, ਜਨਮ ਜਨਮ ਦੇ ਦੁਖੜੇ ਉਸ ਦੇ ਮਿਟਣ, ਜਨਮ ਜਨਮ ਦੇ ਦੁਖੜੇ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ
ਕੀ ਜੈ ਹੋ।
ਸ਼੍ਰੀ ਸ਼੍ਰੀ ਸੌ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਬ੍ਰਹਮ ਗਿਆਨੀ ਸੰਤ ਗੁਰੂ ਆਤਮਾ ਦਾਸ ਮਹਾਰਾਜ ਕੀ ਬ੍ਰਹਮ ਗਿਆਨੀ ਸੰਤ ਗੁਰੂ ਅਮਰਦਾਸ ਮਹਾਰਾਜ ਕੀ ਦੂਜੀ ਪਾਤਸ਼ਾਹ ਹਜ਼ੂਰ ਸਤਿਗੁਰੂ ਪੂਰਨਾਥ ਮਹਾਰਾਜ ਕੀ ਆਦਿ ਧਰਮ ਕੇ ਸਭੀ ਸੰਤੋਂ ਮਹਾਪੁਰਸ਼ੋਂ ਕੀ, ਸਰਬੱਤ ਸਾਧ ਸੰਗਤ ਕੀ ਜੈ ਹੋ।
ਜੈ ਹੋ। ਜੈ ਹੋ। ਜੈ ਹੋ। ਸਦਾ ਹੀ ਜੈ।
ਜੈ ਗੁਰੂ ਦੀ ਜੈ ਵਾਲਮੀਕ ਸਾਹਿਬ। ਬੈਠ ਜਾਓ ਭਾਈ।